ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਆਓ ਰੁਖ ਕਰਦੇ ਹਾਂ ਹੁਣ ਪੰਜਾਬ ਦੀਆਂ ਮੁੱਖ ਖਬਰਾਂ ਵੱਲ। ਜ਼ਿਲ੍ਹਾ ਕੇਂਦਰੀ ਜੇਲ੍ਹ ਹੁਸ਼ਿਆਰਪੁਰ ਵਿਖੇ ਹਵਾਲਾਤੀਆਂ ਨੇ ਸ਼ੱਕੀ ਹਾਲਤ ਵਿੱਚ ਲਿਆ ਫਾਹਾ। ਜਾਣਕਾਰੀ ਮੁਤਾਬਕ ਅੱਜ ਤੜਕਸਾਰ ਕਰੀਬ ਸਾਢੇ ਤਿੰਨ ਵਜੇ ਜ਼ਿਲ੍ਹਾ ਕੇਂਦਰੀ ਜੇਲ੍ਹ ਹੁਸ਼ਿਆਰਪੁਰ ਵਿਖੇ ਦੋ ਹਵਾਲਾਤੀ ਸ਼ੱਕੀ ਹਾਲਤ ਵਿੱਚ ਫਾਹਾ ਲੈ ਕੇ ਮਰ ਗਏ ਹਨ, ਜਿਨ੍ਹਾਂ ਦੀ ਪਹਿਚਾਣ ਓਂਕਾਰ ਅਤੇ ਟੀਟੂ ਵਜੋਂ ਹੋਈ ਹੈ। ਇਹ ਘਟਨਾ ਤੇਈ ਨੰਬਰ ਬੈਰਕ ਵਿੱਚ ਹੋਈ। ਹਾਲਾਂਕਿ ਅਜੇ ਤੱਕ ਉਹਨਾਂ ਦੇ ਆਤਮ ਹੱਤਿਆ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ। ਜ਼ਿਲ੍ਹੇ ਦੇ ਜੁਡੀਸ਼ੀਅਲ ਅਧਿਕਾਰੀ ਵੀ ਜੇਲ੍ਹ ਅੰਦਰ ਪੁੱਜ ਗਏ ਅਤੇ ਮਾਮਲੇ ਦੀ ਜਾਂਚ ਕਰਨ ਲੱਗ ਪਏ ਹਨ। ਇਹਨਾਂ ਦੋਵਾਂ ਹਵਾਲਾਤੀਆਂ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਹੁਸ਼ਿਆਰਪੁਰ ਵਿਖੇ ਲਿਜਾਇਆ ਗਿਆ ਹੈ, ਜਿੱਥੇ ਉਹਨਾਂ ਦਾ ਦੁਪਹਿਰ ਨੂੰ ਪੋਸਟਮਾਰਟਮ ਕੀਤਾ ਜਾਵੇਗਾ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਬੈਰਕ ਵਿੱਚ ਕਈ ਹਵਾਲਾਤੀਆਂ ਕੈਦੀਆਂ ਦੇ ਹੋਣ ਦੇ ਬਾਵਜੂਦ ਵੀ ਇਹ ਘਟਨਾ ਕਿਸ ਤਰ੍ਹਾਂ ਵਾਪਰੀ ਹੈ, ਜੋ ਕਿ ਇੱਕ ਜੇਲ੍ਹ ਪ੍ਰਸ਼ਾਸਨ ਤੇ ਸਵਾਲ ਖੜੇ ਕਰ ਰਹੀ ਹੈ। ਇਹਨਾਂ ਵਿੱਚੋਂ ਓਮਕਾਰ ਤੇ ਨਸ਼ੇ ਦੇ ਚਾਰ ਪਰਚੇ ਦਰਜ ਸਨ ਅਤੇ ਟੀਟੂ ਤੇ ਬਲਾਤਕਾਰ ਦਾ ਪਰਚਾ ਦਰਜ ਕੀਤਾ ਹੋਇਆ ਦੱਸਿਆ ਜਾ ਰਿਹਾ ਹੈ। ਮੋਗਾ 'ਚ ਡੋਲੀ ਵਾਲੀ ਕਾਰ ਦੇ ਡਰਾਈਵਰ ਤੇ ਹੋਈ ਫਾਇਰਿੰਗ, ਡਰਾਈਵਰ ਦੀ ਹਾਲਤ ਨਾਜ਼ੁਕ, ਵੇਖੋ ਕੀ ਹੈ ਪੂਰਾ ਮਾਮਲਾ। ਮੇਰੀ ਦਸਤਾਰ ਮੇਰੀ ਸ਼ਾਨ ਦੇ ਤਹਿਤ ਸਾਹਿਬਜ਼ਾਦਿਆਂ ਨੂੰ ਦਿੱਤੀ ਗਈ ਸੱਚੀ ਸ਼ਰਧਾਂਜਲੀ। ਸ਼ਹੀਦਾਂ ਦੀ ਯਾਦ 'ਚ ਦਸਤਾਰਾਂ ਦਾ ਲੰਗਰ ਲਗਾਇਆ ਗਿਆ। ਸਿੱਖੀ ਸਾਂਭਣ ਦਾ ਦਿੱਤਾ ਇੱਕ ਸੁਨੇਹਾ। ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸਰਕਾਰੀ ਅਤੇ ਮਾਨਤਾ ਪ੍ਰਾਪਤ ਏਡਡ ਸਕੂਲਾਂ ਵਿੱਚ ਛੁੱਟੀਆਂ ਦਾ ਕੀਤਾ ਗਿਆ ਐਲਾਨ। ਉਨੱਤੀਵਾਂ ਅਲੌਕਿਕ ਦਸ਼ਮੇਸ਼ ਪੈਦਲ ਮਾਰਚ ਸ੍ਰੀ ਅਨੰਦਪੁਰ ਸਾਹਿਬ ਤੋਂ ਗੁਰਦੁਆਰਾ ਮਹਿੰਦੀਆਣਾ ਸਾਹਿਬ ਵਿਖੇ ਹੋਇਆ ਸਮਾਪਤ। ਸ੍ਰੀ ਗੁਰੂ ਗੋਬਿੰਦ ਸਿੰਘ ਵੱਲੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦੀ ਯਾਦ 'ਚ ਸਜਾਇਆ ਜਾਂਦਾ ਹੈ ਪੈਦਲ ਮਾਰਚ।
ਧੰਨ ਹੈ ਗੁਰੂ ਨਾਨਕ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ।
ਟਾਵਰ ਤੇ ਚੜ੍ਹੇ ਨਿਹੰਗ ਸਿੰਘ, ਪ੍ਰਸ਼ਾਸਨ ਖਿਲਾਫ ਟਾਵਰ ਤੇ ਚੜ੍ਹ ਕੇ ਪ੍ਰਦਰਸ਼ਨ ਕਰ ਰਹੇ ਨਿਹੰਗ ਸਿੰਘ ਦੀ ਵੀਡੀਓ ਹੋਈ ਵਾਇਰਲ। ਮੇਲੇ 'ਚ ਲੱਗੇ ਡੀਜੇ ਨੂੰ ਬੰਦ ਕਰਾਉਣ ਲਈ ਕਰ ਰਹੇ ਸਨ ਪ੍ਰਦਰਸ਼ਨ। ਪੰਜਾਬ ਦੀ ਨੌਜਵਾਨੀ ਦਾ ਵੇਖ ਲਓ ਹਾਲ, ਸੜਕ ਕਿਨਾਰੇ ਨਸ਼ੇ 'ਚ ਧੁੱਤ ਗੱਡੀ 'ਚ ਸਿਗਰਟ ਸਮੇਤ ਮਿਲੀਆਂ ਨੌਜਵਾਨੇ ਨੌਜਵਾਨ। ਮੌਕੇ ਤੇ ਪਹੁੰਚੀ ਪੁਲਿਸ ਨੇ ਜਦ ਕੀਤੀ ਸ਼ਨਾਖਤ ਤਾਂ ਵੇਖੋ ਕੀ ਮਿਲਿਆ ਜਵਾਬ।
ਕੀ ਨਾਮ ਹੈ ਜੀ ਤੁਹਾਡਾ? ਹੈਲੋ, ਮਤਲਬ ਨਸ਼ਾ ਓਵਰ ਕੀਤਾ ਮੁੰਡੇ ਨੇ।
ਸਿਗਰਟ ਸੀਗੀ ਮੂੰਹ 'ਚ।
ਅੱਛਾ, ਸਿਗਰਟ ਕਿੱਥੇ ਭਾਜੀ? ਕਿੱਥੇ ਸਿਗਰਟ?
ਆ ਰਹੇ ਨੇ ਉੱਪਰ ਡਿੱਗੀ ਆ ਹੁਣ।
ਬਾਹਰ ਲਈ ਤੇ ਗੱਡੀ ਚੱਲਦੀ ਵੀ ਸੀ ਜਾਂ ਕਿੱਦਾਂ?
ਬਾ ਗੱਡੀ ਰੁਕੀ ਖੜੀ ਸੀ, ਮੈਂ ਉਧਰਲੀ ਸਾਈਡ ਤੋਂ ਆਇਆ, ਆ ਕੇ ਦੇਖਿਆ ਤਾਂ ਇਹ ਬੇਹੋਸ਼ੀ ਦੀ ਹਾਲਤ 'ਚ ਪਿਆ ਵਿੱਚ। ਗੱਡੀ ਖੁੱਲੀ ਆ, ਚਾਬੀ ਵਿੱਚ ਆ ਗੱਡੀ ਦੇ।
ਤੇ ਇਹਦੇ ਨਾਲ ਕੋਈ ਸੀਗਾ ਵੀ?
ਨਹੀਂ, ਇਕੱਲਾ ਹੀ ਪਿਆ ਸੀ ਤੇ।
ਤੇ ਗੱਲ ਕਰੀਏ, ਹੋਸ਼ ਦੇ ਵਿੱਚ ਐਨੀ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਸ਼ਾ ਜ਼ਿਆਦਾ ਕੀਤਾ ਹੈ?
ਜ਼ਿਆਦਾ ਨਸ਼ਾ ਕੀਤਾ ਆ, ਸਿਗਰਟ ਸੀਗੀ ਮੂੰਹ ਦੇ ਵਿੱਚ ਇੱਕ ਫਸਾਈ।
ਸਿਗਰਟ ਭਰੀ ਸੀਗੀ?
ਇਹ ਨਹੀਂ ਪਤਾ ਹੁਣ, ਸਿਗਰਟ ਮੂੰਹ ਦੇ ਵਿੱਚ ਸੀ ਇਹਦੇ।
ਅੱਛਾ
ਤੇ ਸਰ, ਤੁਸੀਂ ਇਹਦੇ ਨਾਲ ਗੱਲਬਾਤ ਕੀਤੀ? ਮਾੜਾ ਪਤਾ ਲੱਗਿਆ ਵੀ ਕਿੱਥੋਂ ਆਇਆ, ਕਿੱਥੇ ਜਾ ਰਿਹਾ ਸੀ ਇਹ?
ਮੈਂ ਨਹੀਂ, ਕੁਛ ਨਹੀਂ, ਕੁਛ ਨਹੀਂ ਬੋਲਿਆ ਉਹ, ਦੱਸਿਆ ਕੁਛ ਨਹੀਂ ਹਜੇ ਤਾਈਂ। ਹੁਣ ਡਿਊਟੀ ਅਫਸਰ ਮੰਗਾਇਆ ਦੋ ਨੰਬਰ ਥਾਣੇ ਤੋਂ, ਦੇਖਦੇ ਕੀ ਬਣਦਾ ਇਹਦਾ।
ਹੂੰ। ਤੇ ਕਿਹੜੀ ਜਗ੍ਹਾ ਤੇ ਗੱਡੀ ਕਿਹੜੀ ਇਹ?
ਜਗਰਾਉਂ ਪੁਲ ਪੁਲ ਦੇ ਉੱਪਰ ਸਾਈਡ ਤੇ ਗੱਡੀ ਲਾ ਕੇ ਇਹ ਵਿੱਚ ਬੈਠਾ।
ਹਾਂ, ਤੇ ਇਹਦੇ ਨਾਲ ਡਰਾਈਵਰ ਸੀਗਾ, ਤੁਸੀਂ ਦੇਖਿਆ ਡਰਾਈਵਰ?
ਹਾਂਜੀ, ਨਹੀਂ ਜੀ ਨਹੀਂ, ਇਕੱਲਾ ਹੀ ਆ।
ਅੱਛਾ।
ਅੱਛਾ, ਥਾਣੇ ਇਤਲਾਹ ਕਰਤੀ ਜੀ ਹੁਣ।
ਹਾਂਜੀ ਹਾਂਜੀ।
ਇਹ ਸਰ ਲੱਗਦਾ ਨਹੀਂ
ਉਹ ਖਾਦਾ ਕੀ ਹੈ ਤੂੰ? ਹੈ ਕੀ ਖਾਦਾ ਕੀ ਹੈ? ਕਿੱਥੇ ਤੇਰਾ ਘਰ ਕਿੱਥੇ ਆ?
ਆਹ ਬੇਸਬਾਲ ਵੀ ਰੱਖੀ ਐਡੀ ਬੜੀ।
ਆਹੋ, ਬੇਸਬਾਲ ਵੀ ਪਈ ਹੈ।
ਕਿੱਦਾਂ?
ਥੋੜੇ ਦਿਨਾਂ ਤੋਂ ਕੁੱਲੜ ਪੀਜ਼ਾ ਵਾਲੇ ਫਿਰ ਚਰਚਾ ਵਿੱਚ ਆ ਰਹੇ ਹਨ।
ਜੀ ਨੇ ਮਾਮਲਾ ਪਹਿਲੀ ਵਾਰ ਵਿੱਚ ਆਇਆ, ਇਹ ਇਹਨਾਂ ਦੇ ਨਾਲ ਬੰਦਾ ਹੈ।
ਕੁੱਲੜ ਪੀਜ਼ਾ ਵਾਲੇ ਸਹਿਜ ਨੇ ਵੀਡੀਓ ਨਾਲ ਕੀਤੀ ਸਾਂਝੀ ਅਤੇ ਨਿਹੰਗ ਸਿੰਘਾਂ ਨੂੰ ਹੋ ਗਿਆ ਸਿੱਧਾ।
ਇਹਨਾਂ ਨੇ ਭਾਈ ਸਾਹਿਬ ਜੀ ਨੇ ਆ ਕੇ ਸਾਨੂੰ ਇੱਕੋ ਗੱਲ ਕਹੀ ਹੈ, ਕਹਿੰਦੇ ਤੁਸੀਂ ਪੰਜਾਹ ਹਜ਼ਾਰ ਰੁਪਈਆ ਦੇ ਦਿਓ।
ਕਿਹਾ, ਮੈਨੂੰ ਧਮਕਾ ਕੇ ਮੰਗਦੇ ਸੀ ਪੈਸੇ।
ਕਹਿੰਦੇ ਚਲੋ ਜੀ, ਜੋ ਕੁਝ ਵੀਡੀਓ ਵੀਡੀਓ ਸਾਰਾ ਕੁਝ ਚੱਲ ਰਿਹਾ ਤੁਹਾਡਾ ਇੱਥੇ ਹੀ ਬੰਦ ਹੋ ਜਾਊਗਾ। ਪਹਿਲੇ ਤੇ ਪੌੜੀਆਂ ਚੜ੍ਹਦੇ ਸਾਰ ਉੱਥੇ ਮੁੰਡੇ ਨੂੰ ਕਹਿੰਦੇ ਨੇ ਜੀ ਤੁਹਾਡੇ ਤੇ ਇੱਥੇ ਕੈਮਰੇ ਬੜੇ ਲੱਗੇ ਨੇ, ਬੰਦਾ ਗੱਲ ਕਿੱਥੇ ਕਰੇ।
ਤੁਹਾਡੇ ਕੈਮਰੇ ਕੁਮਰੇ ਬੜੇ ਲੱਗੇ, ਬੰਦਾ ਕਰੇ ਕੀ? ਕੈਮਰੇ ਤੁਹਾਨੂੰ ਪਤਾ ਅੱਜ ਕੱਲ੍ਹ ਟਾਈਮ ਹੁੰਦਾ ਹੈ।
ਜੇ ਤੁਸੀਂ ਧਰਮ ਦੇ ਪੱਖੋਂ ਆਂਦੇ ਨਾ, ਤੁਸੀਂ ਕਹਿੰਦੇ ਕਿ ਸਾਡੇ ਸਰਦਾਰ ਭਰਾ ਨੇ ਗਲਤ ਕੰਮ ਕੀਤਾ, ਮੈਂ ਤੁਹਾਡੇ ਅੱਗੇ ਸਿਰ ਨਿਵਾਉਣ ਨੂੰ ਤਿਆਰ ਹਾਂ। ਮੈਂ ਇਹਨਾਂ ਪਰਸਨਸ ਤੋਂ ਅੱਗੇ ਕਦੇ ਵੀ ਸਿਰ ਨਹੀਂ ਝੁਕਾਊਂਗਾ। ਦੱਸ ਦਿੰਦਾ, ਮੈਂ ਇਹ ਵੀਡੀਓ ਪਾ ਦਿੱਤੀ ਹੈ ਨਾ, ਇਹਨਾਂ ਦੀ ਸੀਸੀਟੀਵੀ ਫੁਟੇਜ ਵੀ ਪਾ ਦਿੱਤੀ ਹੈ। ਹੁਣ ਇਹਨਾਂ ਨੇ ਇੱਕ ਚੀਜ਼ ਕਰਨੀ, ਮੈਨੂੰ ਪਤਾ ਨਹੀਂ ਮੈਂ ਇਹਨੂੰ ਇਸ ਮੇਰੀ ਇਸ ਵੀਡੀਓ ਨੂੰ ਡਿਲੀਟ ਕਰਾਉਣ ਲਈ ਮੇਰੇ ਨਾਲ ਕੀ ਧੱਕਾ ਕੀਤਾ ਜਾਊ। ਜਿੰਨੇ ਵੀ ਆਏ ਉਹਨਾਂ ਦੇ ਨਾਲ ਕਾਫੀ ਜਣੇ ਇਕੱਠੇ ਹੋ ਕੇ ਆਏ। ਅਗਰ ਇਹ ਆ ਕੇ ਸਿਰਫ ਇੰਨੀ ਗੱਲ ਕਰਦੇ ਨਾ, ਇਹਨਾਂ ਨੇ ਪਹਿਲੇ ਤੇ ਇੱਕ ਗੱਲ ਕੀਤੀ ਜੀ ਇਹ ਸਿੱਖ ਨਹੀਂ ਹੈਗਾ, ਇਹ ਬਹਿਰੂਪੀ ਹੈ। ਪਹਿਲੀ ਗੱਲ ਤਾਂ ਇਹ ਕੋਈ ਇਹ ਕੋਈ ਨਹੀਂ ਹੁੰਦੇ ਮੈਨੂੰ ਸਰਟੀਫਾਈ ਕਰਨ ਵਾਲੇ ਕਿ ਇਹ ਸਿੱਖ ਨਹੀਂ ਹੈਗਾ।
ਇਹ ਮੈਂ ਜਾਣਦਾ, ਮੇਰੇ ਮਹਾਰਾਜ ਜਾਣਦੇ ਨੇ, ਠੀਕ ਹੈ। ਦੂਸਰੀ ਚੀਜ਼ ਇਹਨਾਂ ਨੇ ਕਿਹਾ ਕਿ ਦੁਕਾਨ ਨੂੰ ਆ ਕੇ ਅੱਗ ਲਾ ਦਾਂਗੇ, ਪਰਚਿਆਂ ਤੋਂ ਨਹੀਂ ਡਰਦੇ। ਇਹ ਚੀਜ਼ਾਂ, ਇਹਨਾਂ ਚੀਜ਼ਾਂ ਦੇ ਨਾਲ ਠੀਕ ਹੈ, ਸਾਡੇ ਸਾਨੂੰ ਠੀਕ ਹੈ ਕਾਫੀ ਜ਼ਿਆਦਾ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਇੱਦਾਂ ਦੀਆਂ ਚੀਜ਼ਾਂ ਦੇ ਨਾਲ ਕਰਕੇ ਵੀ ਹਾਂ, ਇੱਕ ਇਕੱਲਾ ਬੰਦਾ ਕਹਿੰਦੇ ਨਾ ਜਦੋਂ ਉੱਠਣ ਦੀ ਕੋਸ਼ਿਸ਼ ਕਰਦਾ ਨਾ ਦੁਬਾਰਾ, ਉਹਨੂੰ ਦੁਬਾਰਾ ਸੱਟਣ ਵਾਲੀ ਚੀਜ਼ ਹੋ ਗਈ। ਇਹਨਾਂ ਦੇ ਲਈ ਮੈਂ ਅਗਰ ਇਹ ਆਂਦੇ ਨਾ ਬਾਣੇ ਦੇ ਵਿੱਚ ਆ ਕੇ ਸਿੱਧੀ ਗੱਲ ਕੀਤੀ ਇਹਨਾਂ ਨੇ, ਚਲੋ ਜੋ ਵੀ ਕੁਝ ਕਰਦੇ ਸਹੀ ਸੀ, ਬਟ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹਨਾਂ ਨੇ ਬਾਣੇ ਦੇ ਵਿੱਚ ਰਹਿ ਕੇ ਬਾਣੇ ਨੂੰ ਕਿੱਦਾਂ ਦਾਗ ਲਾਇਆ। ਮੈਂ ਤੁਹਾਨੂੰ ਇੱਕ ਕਲੀਅਰ, ਮੈਂ ਇਹਨਾਂ ਦੀ ਕਦੇ ਕਿਸੇ ਦੀ ਪਰਸਨਲ ਲਾਈਫ ਤੇ ਨਹੀਂ ਜਾਊਂਗਾ। ਇਹ ਬੇਸ਼ੱਕ ਮੇਰੀ ਪਰਸਨਲ ਲਾਈਫ ਨੂੰ ਲੈ ਕੇ ਕਦੇ ਬਿਗ ਬੋਸ ਦਾ ਮੁੱਦਾ ਛੇੜ ਲੈਂਦੇ ਆ, ਕਦੇ ਕੁਛ ਛੇੜ ਲੈਂਦੇ ਆ ਕਿ ਬਿਗ ਬੋਸ ਬਿਗ ਬੋਸ। ਯਾਰ ਆ ਜੋੜੇ ਹੱਥ, ਬਿਗ ਬੋਸ ਨੂੰ ਆਪਣੀ ਜੇਬ 'ਚ ਪਾ ਕੇ ਰੱਖ ਲਓ ਆਪਣੇ ਕੋਲ। ਮੈਨੂੰ ਨਾ ਬਿਗ ਬੋਸ ਨਾਲ ਲੈਣ ਦੇਣ ਸੀਗਾ। ਔਰ ਦੂਜੀ ਗੱਲ, ਮੇਰੀ ਕੋਈ ਕਹਿੰਦੇ ਨਾ ਕੋਈ ਬੰਦਾ ਅਗਰ ਇਹੋ ਜਿਹੀਆਂ ਕੰਟਰੋਵਰਸੀ, ਕੋਈ ਮੇਰੀ ਕੋਈ ਗਰਲਫ੍ਰੈਂਡ ਨਹੀਂ ਸੀ, ਮੈਂ ਆਪਣੀ ਵਾਈਫ ਦੇ ਨਾਲ ਆ ਤੇ ਮੇਰੀ ਆਪਣੀ ਵਾਈਫ ਦੇ ਨਾਲ ਮੈਂ ਪੂਰਾ ਪੂਰੀ ਜ਼ਿੰਦਗੀ ਆਉਣ ਵਾਲੀ, ਪੂਰਾ ਪੂਰਾ ਆਉਣ ਵਾਲਾ ਮੇਰਾ ਜਿੰਨਾ ਚਿਰ ਦਾ ਵੀ ਸਮਾਂ ਇਸ ਧਰਤੀ ਤੇ, ਮੈਂ ਉਹਦੇ ਨਾਲ ਕੱਟਣਾ ਵਾ। ਤੇ ਕੋਈ ਵੀ ਇਨਸਾਨ ਇੱਦਾਂ ਦੀ ਹਰਕਤ ਨਹੀਂ ਕਰੇਗਾ। ਜਿਹੜੇ ਤੇ ਪਿਆਰ ਵਾਲੇ ਨੇ, ਜਿਹੜੇ ਤੇ ਸਮਝਣ ਵਾਲੇ ਨੇ, ਉਹ ਇਸ ਚੀਜ਼ ਨੂੰ ਸਮਝਦੇ ਵੀ ਨੇ। ਜਿਹੜੇ ਜਿਹੜੇ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕੁਛ ਲੋਕ ਨਾ ਸਾਡੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਜਿੱਦਾਂ ਦੇ ਹੁੰਦੇ ਨਹੀਂ, ਸਾਨੂੰ ਉੱਦਾਂ ਦਾ ਦਿਖਾ ਦਿੰਦੇ ਨੇ ਬਾਰ-ਬਾਰ ਕਿ ਇਹ ਜੀ ਬਿਗ ਬੋਸ ਲਈ ਕੀਤਾ ਗਿਆ। ਮੈਨੂੰ ਇੱਕ ਗੱਲ ਦੱਸੋ ਕਿ ਤੁਹਾਡੇ ਕਿਸੇ ਕੋਲ ਵੀ ਐਵੀਡੈਂਸ ਹੈਗਾ ਕਿ ਮੈਨੂੰ ਬਿਗ ਬੋਸ ਨੇ ਆ ਕੇ ਕਿਹਾ ਕਿ ਭਾਈ ਤੂੰ ਆਹ ਆਹ ਕੰਮ ਕਰ ਤੇ ਤੇਰੇ ਨੂੰ ਅਸੀਂ ਬਿਗ ਬੋਸ ਚ ਲਵਾਂਗੇ? ਤੁਸੀਂ ਫੇਕ ਗੱਲਾਂ ਦੇ ਉੱਤੇ ਬੜੀ ਜਲਦੀ ਟਰਸਟ ਕਰ ਲੈਂਦੇ ਹੋ। ਉਸ ਤੋਂ ਬਾਅਦ ਦੂਸਰੀ ਚੀਜ਼ ਆ ਜਾਂਦੀ ਹੈ ਜੀ, ਆਪਾਂ ਗੱਲ ਕਰੀਏ ਇਹਨਾਂ ਦੇ ਉੱਤੇ ਗੱਲ, ਹਾਂ ਮੈਂ ਪਹਿਲੇ ਇਹਨਾਂ ਦੀ ਗੱਲ ਕਲੀਅਰ ਕਰ ਲਵਾਂ। ਇਹਨਾਂ ਨੇ ਬਿਗ ਬੋਸ ਦੀ ਗੱਲ ਕੀਤੀ, ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿੱਖੀ ਨੂੰ ਸਿੱਖ ਐਜ਼ ਅ ਸਿੱਖ ਹੋਣ ਦੇ ਨਾਮ ਤੇ ਮੈਨੂੰ ਸਰਟੀਫਾਈ ਕੀਤਾ ਕਿ ਇਹ ਬੰਦਾ ਸਿੱਖ ਨਹੀਂ ਹੈਗਾ। ਮੈਂ ਇੱਕ ਛੋਟੀ ਜਿਹੀ ਗੱਲ ਦੱਸਾਂਗਾ, ਇਹ ਜੋ ਕੁਝ ਵੀ ਆ ਕੇ ਬੋਲਦੇ ਮੈਨੂੰ ਸਿਰ ਮੱਥੇ ਸੀ, ਪਰ ਤੁਸੀਂ ਮੰਨੋਗੇ ਇਹਨਾਂ ਨੇ ਐਂਡ ਦੇ ਵਿੱਚ ਆ ਕੇ ਕੀਤਾ ਕਿ ਮੈਂ ਪਹਿਲੇ ਇਹ ਮੇਰੀ ਇਹ ਵੀਡੀਓ ਵੇਖਿਓ, ਪਹਿਲੇ ਪੂਰੀ ਵੀਡੀਓ ਸੁਣਿਓ, ਮੈਂ ਆਪਣੀ ਕਲਿੱਪ ਕੱਟ ਕੇ ਉਹ ਵੀਡੀਓ ਪਾਉਣ ਲੱਗਾ।
ਤੁਹਾਡੇ ਤੇ ਕੈਮਰੇ ਕੂਮਰੇ ਬੜੇ ਲੱਗੇ ਆ।
ਹੈਂ?
ਹਾਂ, ਮੈਂ ਤੁਹਾਡੇ ਕੈਮਰੇ ਕੂਮਰੇ ਬੜੇ ਲੱਗੇ, ਬੰਦਾ ਬੜਾ ਇੱਥੇ।
ਕੈਮਰੇ ਤੁਹਾਨੂੰ ਪਤਾ ਅੱਜ ਕੱਲ੍ਹ ਟਾਈਮ ਹੁੰਦਾ ਹੈ। ਤਿੰਨ ਤਿੰਨ ਚਾਰ ਵਾਰੀ ਫਿਰ ਗਲਤੀ ਹੋ ਜਾਂਦੀ ਆ।
ਅੱਛਾ, ਚਲੋ ਚਲੋ। ਹਾਂ, ਅੱਛਾ, ਗੱਲ ਕਰ ਲਓ ਉਹਨਾਂ ਨਾਲ ਤੇ ਜਥੇਬੰਦੀਆਂ ਹੈਗੀਆਂ ਨੇ ਤਿੰਨ, ਤੇ ਉਹਨਾਂ ਕਹਿੰਦੇ ਵੀ ਪੰਜਾਬ ਵਿੱਚ ਕੀ ਪ੍ਰੋਗਰਾਮ ਤੇ ਚੁੱਪ ਕਰਕੇ ਚਲੇ।
ਉਹ ਉਹ
ਕਰੋ ਗੱਲ ਕਰਕੇ ਦੱਸ ਕਰੋ ਨਾ ਫੋਨ ਤੇ ਗੱਲ।
ਤਾਂ ਹੀ ਤਾਂ ਉਹਨੇ ਪਰਸੋਂ ਆਉਣਾ ਜਾਂ ਫਿਰ ਉਹ ਕਰਦੇ।
ਤੁਸੀਂ ਫੋਨ ਤੇ ਗੱਲ ਕਰੋ, ਸਾਨੂੰ ਤੇ ਦੱਸੋ। ਬ੍ਰਦਰ ਉੱਤੇ ਕਰ ਲਓ, ਥੱਲੇ ਹੋ ਕੇ ਕਰ ਲਓ, ਮੈਨੂੰ ਕੀ ਤੁਹਾਨੂੰ।
ਨਹੀਂ, ਉਹ ਗੱਲ ਕਰਨ ਦੀ ਨਹੀਂ ਪਤਾ ਕਿ ਥੱਲੇ ਮੈਂ ਕਿਸੇ ਸਾਹਮਣੇ ਗੱਲ ਨਹੀਂ ਕਰਦਾ, ਗੱਲ ਤਾਂ ਮੈਂ ਜਿੱਥੇ ਮਰਜ਼ੀ ਕਰ ਲੂੰਗਾ।
ਹਾਂ, ਕਰ ਲਓ, ਕਰ ਲਓ ਤੁਸੀਂ ਕਾਲ ਕਹਿਣ ਦੇ ਕੀ ਕਹਿੰਦਾ, ਤੁਹਾਨੂੰ ਜਵਾਬ ਦੇ ਦਿਓ। ਮੈਂ ਉਹਨੂੰ ਸਪਸ਼ਟੀਕਰਨ ਦੇ ਦੇ ਆਪਣਾ, ਕਿਉਂ ਬਣਾਈ ਵੀਡੀਓ, ਕੁਛ ਕੋਈ ਕੁਛ ਦਾ ਨਹੀਂ ਨਹੀਂ ਥੱਲੇ ਵੀ ਮੇਰੀ ਗੱਲ ਕਰਕੇ ਕੀ ਗੱਲ।
ਤੇ ਇਹ ਜੇ ਤੁਸੀਂ ਕਹਿੰਦੇ ਪੰਜਾਹ ਹਜ਼ਾਰ ਦਾ ਵੀ ਉਹ ਜਾਏਗੀ ਇਹ ਜੇ ਇਸੇ ਦਾ ਕੁਝ ਨਹੀਂ ਆਏਗਾ।
ਉਹ ਤਾਂ ਮੈਂ ਫੇਰ ਹੀ ਹੈ ਨਾ, ਸਭ ਵੱਡੀ ਗੱਲ ਫਿਰ ਆਪਾਂ ਗੱਲ
ਮੈਨੂੰ ਇਹ ਚੀਜ਼ਾਂ ਨਹੀਂ ਆਪਣੇ ਹੱਥ 'ਚ ਹੈਗੀਆਂ ਕਿ ਮੈਂ ਤੁਹਾਨੂੰ ਕਹਾਂ ਕਿ ਹਾਂ ਵੀ ਮੈਂ ਤੁਹਾਨੂੰ ਆਪਣੇ ਕੋਲੋਂ ਪੈਸੇ ਕਰਾ ਦਿੰਦਾ ਵੀ ਆ ਯਾਰ।
ਕਰੀਏ। ਹਾਂ, ਤੁਸੀਂ ਕਿਉਂ ਕਰਦੇ ਆ? ਤੁਸੀਂ ਉਹਦੇ ਨਾਲ ਗੱਲ ਕਰੋ ਜਿਹਨੇ ਗਲਤੀ ਕੀਤੀ ਨਹੀਂ, ਤੁਹਾਨੂੰ ਥੋੜੀ।
ਕਿਉਂਕਿ ਮੈਂ ਤਾਂ ਇਹ ਵੀ ਨਹੀਂ ਕਹਿੰਦਾ ਕਿ ਉਹਨੇ ਗਲਤੀ ਕੀਤੀ ਹੈ, ਠੀਕ ਆ, ਉਹਨੇ ਬਣਾਈ ਆ, ਉਹ ਤੇ ਤਿੰਨ ਚਾਰ ਵਾਰੀ ਹਮਲੇ ਹੋਏ ਆ, ਠੀਕ ਆ, ਰਾਤਾਂ ਨੂੰ ਤੇ ਰਾਤਾਂ ਨੂੰ ਲੋਕਾਂ ਨੇ ਵੀ ਉਹਦੀ ਫੋਟੋਆਂ ਕਰਾਈ।
ਹੂੰ ਹੂੰ
ਉਹ ਹੁਣ ਕੋਈ ਸਾਰੇ ਜਾਣੇ ਉਹਨੂੰ ਸਮਝ ਲੈਣ ਕਿ ਸਾਨੂੰ ਕਹਿ ਦਿੱਤਾ ਆ, ਇਹਦੇ ਵਿੱਚ ਉਹ ਵੀ ਕੁਝ ਨਹੀਂ ਕਰ ਸਕਦਾ। ਹੁਣ ਮੰਨ ਲਓ ਤੁਸੀਂ ਕੋਈ ਚੀਜ਼ ਤੁਸੀਂ ਕੋਈ ਚੀਜ਼
ਨਹੀਂ, ਉਹਨੇ ਜਿਹੜੀ ਗੱਲ ਕਹੀ ਹੈ ਨਾ, ਉਹ ਤੇ ਸਪਸ਼ਟੀਕਰਨ ਆਪੇ ਦੇ ਦੇ। ਆਪਣੀ ਵੀਡੀਓ ਕਰੇ ਕਿ ਮੈਂ ਸਾਰਿਆਂ ਨੂੰ ਨਹੀਂ ਕਿਹਾ, ਕਹਿ ਸਕਦਾ ਨਹੀਂ।
ਉਹ ਹੁਣ ਆਊਗਾ ਕਹਿ ਸਕਦਾ, ਪਰ ਹੁਣ ਆਊਗਾ ਤਾਂ ਹੀ ਆ।
ਟਾਈਮ ਦੋ ਕਿੱਦਣ ਆਉਂਦਾ ਵਾ ਮੈਂ ਤੋਂ ਉੱਥੇ ਅਸੀਂ ਉੱਧਰੋਂ ਥਾਣੇ ਤੋਂ ਹੋ ਕੇ ਨਿਕਲ ਜਾਂਦੇ ਆ ਤੇ ਉਧਰ ਤੋਂ ਮੈਂ ਸਪਸ਼ਟੀਕਰਨ ਹੁੰਦਾ ਵਾ, ਮੈਂ ਜੀ ਉਹਨਾਂ ਥਾਣੇ ਦਾ ਮਿਲ ਕੀ ਹੁੰਦਾ।
ਉਹਨੇ ਪਰਸੋਂ ਪਰਸੋਂ ਆਉਣਾ। ਹੂੰ ਉਹ ਤੁਸੀਂ ਕੋਈ ਨਹੀਂ ਮਿਲ ਲਓ ਉਹਨਾਂ ਨੇ, ਉਹਨੇ ਪਰਸੋਂ ਆਉਣਾ ਹੈ।
ਹਾਂ, ਹੂੰ ਨੰਬਰ ਮੇਰਾ ਆ ਗਿਆ ਨਾ?
ਅੱਜ ਤਰੀਕ ਹੈਗੀ ਆ। ਹਾਂ,
ਮੈਨੂੰ ਫੋਨ ਕਰਕੇ ਦੱਸ ਦਿਓ ਕਿ ਕਿੱਦਣ ਆਉਂਦਾ, ਸ਼ਾਮਾਂ ਤੱਕ ਦੱਸ ਦਿਓ ਜ਼ਰੂਰ।
ਠੀਕ
ਠੀਕ ਹੈ, ਕਈ ਥਾਣੇ ਤੋਂ ਹੋ ਕੇ ਗੱਲ ਕਰਕੇ ਫਿਰ ਆਪਾਂ।
ਠੀਕ ਹੈ ਜੀ।
ਜਦੋਂ ਇਹ ਵੀਡੀਓ ਬਣਾ ਲਈਆਂ ਇਹਨਾਂ ਨੇ, ਤੁਸੀਂ ਮੀਡੀਆ ਦੇ ਵਿੱਚ ਇਹਨਾਂ ਦੀਆਂ ਬਾਈਟਾਂ ਸੁਣੀ ਲਈਆਂ ਹੋਣੀਆਂ। ਇਹਨਾਂ ਦੇ ਨਾਲ ਇੱਕ ਆ ਭਾਈ ਸਾਹਿਬ ਹੈਗੇ ਆ, ਤੁਸੀਂ ਆਹ ਦੇਖੋ, ਆਹ ਤਸਵੀਰ ਦੇਖੀ ਹੋਣੀ ਹੈ ਵਿੱਚ ਆਹ ਔਰੰਜ ਪਰਨੇ ਵਾਲਾ, ਇਹ ਮੰਗੂ ਮੱਠ ਜੀ ਨੇ, ਸ਼ਾਇਦ ਮੈਨੂੰ ਨਾਮ ਇਹਨਾਂ ਦਾ ਪਹਿਲੀ ਵਾਰ ਅੱਜ ਸੁਣਨੇ ਚ ਆਇਆ। ਇਹ ਇਹਨਾਂ ਦੇ ਨਾਲ ਬੰਦਾ ਹੈਗਾ ਇਹ ਵਾਲਾ। ਇਹਨਾਂ ਨੇ ਭਾਈ ਸਾਹਿਬ ਜੀ ਨੇ ਆ ਕੇ ਸਾਨੂੰ ਇੱਕੋ ਗੱਲ ਕੀਤੀ, ਕਹਿੰਦੇ ਤੁਸੀਂ ਪੰਜਾਹ ਹਜ਼ਾਰ ਰੁਪਈਆ ਦੇ ਦਿਓ, ਆ ਜੋ ਕੈਮਰੇ ਚੱਲ ਰਹੇ ਨੇ, ਜੋ ਕੁਝ ਵੀਡੀਓ ਵੂਡੀਓ ਸਾਰਾ ਕੁਝ ਚੱਲ ਰਿਹਾ ਤੁਹਾਡਾ ਇੱਥੇ ਹੀ ਬੰਦ ਹੋ ਜਾਊਗਾ। ਅਸੀਂ ਕਿਨਮ ਲੈਂਦੇ ਹੈਗੇ ਆ, ਸਾਰਾ ਕੁਝ ਮੁੱਦਾ ਸ਼ਾਂਤ ਕਰ ਦਾਂਗੇ, ਤੁਸੀਂ ਪੰਜਾਹ ਹਜ਼ਾਰ ਰੁਪਇਆ ਦੇ ਦਿਓ। ਆਹ ਸੀਸੀਟੀਵੀ ਫੁਟੇਜ ਤੁਸੀਂ ਦੇਖੀ ਹੋਣੀ ਜਿਹੜੀ, ਇਹ ਉਹਦੇ ਵਿੱਚ ਪੰਜਾਹ ਹਜ਼ਾਰ ਦੀ ਗੱਲ। ਪਹਿਲੇ ਤੇ ਪੌੜੀਆਂ ਚੜ੍ਹਦੇ ਸਾਰ ਉੱਥੇ ਮੁੰਡੇ ਨੂੰ ਕਹਿੰਦੇ ਨੇ ਜੀ ਤੁਹਾਡੇ ਤੇ ਇੱਥੇ ਕੈਮਰੇ ਬੜੇ ਲੱਗੇ ਨੇ, ਬੰਦਾ ਗੱਲ ਕਿੱਥੇ ਕਰੇ। ਧਿਆਨ ਨਾਲ ਤੁਸੀਂ ਉਹਦੇ ਵਿੱਚ ਜੇ ਏਅਰਫੋਨ ਨਹੀਂ ਲੱਗੇ, ਏਅਰਫੋਨ ਲਾ ਕੇ ਉਹ ਪੂਰੀ ਸੀਸੀਟੀਵੀ ਫੁਟੇਜ ਸੁਣਿਓ ਜਿਹਦੇ ਵਿੱਚ ਇਹਨਾਂ ਨੇ ਪੈਸੇ ਦੀ ਗੱਲ ਕੀਤੀ। ਤੁਸੀਂ ਦੇਖੋ ਕਿਸ ਤਰੀਕੇ ਬੰਦੇ ਨੂੰ ਹਰਾਸ ਕੀਤਾ ਜਾ ਰਿਹਾ ਹੈ ਕਿ ਅਗਰ ਜੇ ਤੁਸੀਂ ਧਰਮ ਦੇ ਪੱਖੋਂ ਆਉਂਦੇ ਨਾ, ਤੁਸੀਂ ਕਹਿੰਦੇ ਕਿ ਸਾਡੇ ਸਰਦਾਰ ਭਰਾ ਨੇ ਗਲਤ ਕੰਮ ਕੀਤਾ, ਮੈਂ ਤੁਹਾਡੇ ਅੱਗੇ ਸਿਰ ਨਿਵਾਉਣ ਨੂੰ ਤਿਆਰ ਹਾਂ। ਮੈਂ ਇਹਨਾਂ ਪਰਸਨਸ ਦੇ ਅੱਗੇ ਕਦੇ ਵੀ ਸਿਰ ਨਹੀਂ ਝੁਕਾਊਂਗਾ ਜੋ ਇਨਸਾਨ ਬਾਣਾ ਪਾ ਕੇ ਮੇਰੇ ਕੋਲੋਂ ਨਾਲ ਪੈਸਿਆਂ ਦੀ ਡਿਮਾਂਡ ਕਰ ਰਹੇ ਨੇ। ਜੇ ਤੁਸੀਂ ਧਾਰਮਿਕ ਹੋ ਫਿਰ ਮੈਂ ਤੁਹਾਡੇ ਅੱਗੇ ਝੁਕਣ ਨੂੰ ਤਿਆਰ ਹਾਂ। ਜਿਹੜਾ ਧਰਮ ਦਾ ਜੋ ਕਹਿੰਦੇ ਨਾ ਕਿ ਕਹਿੰਦੇ ਆ, ਪਰ ਤੁਸੀਂ ਇੱਦਾਂ ਦੀ ਘਟੀਆ ਕਰਤੂਤ ਕੀਤੀ ਹੈ, ਤੁਸੀਂ ਅੰਦਰ ਆ ਕੇ ਪੰਜਾਹ ਹਜ਼ਾਰ ਦੀ ਡਿਮਾਂਡ ਕਰ ਰਹੇ ਹੋ, ਮੁੰਡਾ ਤੁਹਾਨੂੰ ਕਹਿ ਰਿਹਾ ਮੈਂ ਪੰਜਾਹ ਹਜ਼ਾਰ ਕਿੱਥੋਂ ਦੇ ਦਾਂ, ਤਾਂ ਤੁਸੀਂ ਕਹਿ ਰਹੇ ਹੋ ਉਹਨੂੰ ਫੋਨ ਕਰੋ ਜਿਹਨੇ ਵੀਡੀਓ ਪਾਈ ਹੈ।
ਮਤਲਬ ਇਹ ਹੈ ਕਿ ਤੁਸੀਂ ਜਿੱਥੇ ਮਰਜ਼ੀ ਜਾ ਕੇ ਮੁੱਦਾ ਛੇੜ ਲਓ ਤੇ ਬੰਦੇ ਤੋਂ ਪੈਸੇ ਦੀ ਡਿਮਾਂਡ ਕਰ ਲਓ। ਇਹ ਬਹੁਤ ਚੀਜ਼ ਮੈਨੂੰ ਗਲਤ ਲੱਗੀ ਔਰ ਮੈਨੂੰ ਇਹ ਸੀਗਾ ਕਿ ਯਾਰ ਮੈਂ ਅੱਜ ਤੱਕ ਚੁੱਪ ਬੈਠਾ ਰਹਾਂਗਾ ਤੇ ਮੇਰੇ ਤਾਂ ਪੱਖ 'ਚ ਕਦੇ ਕੋਈ ਆਇਆ, ਕੋਈ ਬੋਲੇ ਨਾ ਬੋਲੇ, ਠੀਕ ਹੈ, ਜੇ ਕੋਈ ਬੋਲਦਾ ਤੇ ਪਬਲਿਕ ਉਹਨੂੰ ਵੀ ਬੋਲਦੀ ਕਿ ਤੂੰ ਉਹਨਾਂ ਦੀ ਸਪੋਰਟ ਕਿਉਂ ਕਰਦਾ, ਪਰ ਮੈਂ ਆਪਣੀ ਸਪੋਰਟ 'ਚ ਜੇ ਮੈਂ ਆਪ ਨਹੀਂ ਬੋਲਾਂਗਾ, ਮੈਂ ਕਿੰਨਾ ਚਿਰ ਤੱਕ ਚੁੱਪ ਰਹਿ ਜਾਵਾਂਗਾ? ਮੈਂ ਇਸ ਕਰਕੇ ਚੁੱਪ ਰਹਿਣ ਦੀ ਕੋਸ਼ਿਸ਼ ਕਰਦਾ ਕਿ ਚਲੋ ਗੱਲ ਠੰਡੀ ਹੁੰਦੀ, ਮੇਰੇ ਬੋਲਿਆਂ ਜ਼ਿਆਦਾ ਵੱਧ ਜਾਂਦੀ ਹੈ, ਮੇਰੀ ਗੱਲ ਦੂਰ ਤੱਕ ਜਾਂਦੀ ਹੈ, ਮੈਨੂੰ ਸ਼ਾਂਤ ਰਹਿਣਾ ਚਾਹੀਦਾ। ਇਹੀ ਕੋਸ਼ਿਸ਼ ਕਰਦੇ ਹਾਂ ਅਸੀਂ, ਕਦੇ ਕਿਸੇ ਕੰਟਰੋਵਰਸੀ 'ਚ ਪੈਣ ਦੀ ਕੋਸ਼ਿਸ਼ ਨਹੀਂ ਕਰਦੇ। ਹੁਣ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਮੈਂ ਇਹ ਵੀਡੀਓ ਪਾ ਦਿੱਤੀ ਹੈ ਨਾ, ਇਹਨਾਂ ਦੀ ਸੀਸੀਟੀਵੀ ਫੁਟੇਜ ਵੀ ਪਾ ਦਿੱਤੀ ਹੈ। ਹੁਣ ਇਹਨਾਂ ਨੇ ਇੱਕ ਚੀਜ਼ ਕਰਨੀ, ਮੈਨੂੰ ਪਤਾ ਨਹੀਂ ਮੈਂ ਇਹਨੂੰ ਇਸ ਮੇਰੀ ਇਸ ਵੀਡੀਓ ਨੂੰ ਡਿਲੀਟ ਕਰਾਉਣ ਲਈ ਮੇਰੇ ਨਾਲ ਕੀ ਧੱਕਾ ਕੀਤਾ ਜਾਊਗਾ ਕਿ ਮੈਂ ਉਹਨਾਂ ਦੀ ਸੀਸੀਟੀਵੀ ਫੁਟੇਜ ਪਾ ਦੀ ਹੈ, ਉਹਨਾਂ ਦੇ ਉੱਤੇ ਇਲਜ਼ਾਮ ਲਾਏ। ਮੈਨੂੰ ਨਹੀਂ ਪਤਾ ਹੈ, ਮੇਰੇ ਲਈ ਰਿਸਕੀ ਹੈ ਇਸ ਚੀਜ਼ ਲਈ ਬੋਲਣਾ, ਪਰ ਪਤਾ ਨਹੀਂ ਮੇਰੇ ਉੱਤੇ ਕੋਈ ਅਟੈਕ ਵੀ ਕਰਾ ਸਕਦੇ ਨੇ, ਕੁਝ ਵੀ ਕਰਾ ਸਕਦੇ ਨੇ, ਮੈਨੂੰ ਕੁਝ ਨਹੀਂ ਪਤਾ। ਵੈਸੇ ਤਾਂ ਅਸੀਂ ਨਾਰਮਲ ਲਾਈਫ ਦੇ ਵਿੱਚ ਪਿਛਲੇ ਜਦੋਂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹ ਚੀਜ਼ਾਂ ਚੱਲ ਸਾਰੀਆਂ ਚੱਲ ਰਹੀਆਂ ਨੇ, ਅਸੀਂ ਕੀ ਕੁਝ ਫੇਸ ਕਰ ਰਹੇ ਹਾਂ ਸਾਨੂੰ ਪਤਾ ਹੈ। ਸਾਡੇ ਰਾਹ ਜਾਂਦੇ ਸਾਡੇ ਨਾਲ ਕੀ ਹੁੰਦਾ ਹੈ, ਦੁਕਾਨ ਦੇ ਅੱਗੋਂ ਲੰਘਦੇ ਜਦੋਂ ਹੁੱਲੜਬਾਜ਼ੀਆਂ ਕਰਦੇ ਨੇ, ਜੇ ਕਿਤੇ ਗੱਡੀ 'ਚ ਦੇਖ ਲੈਂਦੇ ਲੋਕ ਕੀ ਫਾਲਤੂ ਕਮੈਂਟਰੀਆਂ ਕਰਨ ਲੱਗ ਜਾਂਦੇ ਨੇ। ਜੋ ਕੁਝ ਅਸੀਂ ਫੇਸ ਕਰ ਰਹੇ ਹਾਂ ਉਹ ਸ਼ਾਇਦ ਅਗਰ ਕੋਈ ਇੱਕ ਸੈਕਿੰਡ ਲਈ ਵੀ ਆ ਜਾਏ ਨਾ, ਸਾਡੇ ਨਾਲ ਖੜਾ ਹੋਵੇ ਤੇ ਉਹ ਬੰਦਾ ਅੰਦਰੋਂ ਟੁੱਟ ਜਾਵੇ, ਖਤਮ ਹੋ ਜਾਵੇ। ਸਾਨੂੰ ਪਤਾ ਅਸੀਂ ਕਿਵੇਂ ਹਿੰਮਤ ਰੱਖ ਕੇ ਆਪਣੀ ਜ਼ਿੰਦਗੀ 'ਚ ਅੱਗੇ ਵਧ ਰਹੇ ਹਾਂ, ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਚੱਲ ਰਹੇ ਹਾਂ ਔਰ ਅਸੀਂ ਕਿਰਤ ਕਰ ਰਹੇ ਹਾਂ। ਕਦੇ ਕਿਸੇ ਨੂੰ ਫਾਲਤੂ ਕੋਈ ਗੱਲ ਨਹੀਂ ਕਰਦੇ। ਆ ਰੀਲ ਵਾਲੀ ਗੱਲ, ਮੈਂ ਕਦੇ ਵੀ ਕਿਸੇ ਦਾ ਦਿਲ ਦੁਖਾਉਣ ਲਈ ਪਹਿਲੀ ਗੱਲ ਤੇ ਰੀਲ ਨਹੀਂ ਪਾਈ। ਔਰ ਮੈਨੂੰ ਦੁਨੀਆ ਨੂੰ ਬੋਲਣ ਦਾ, ਦੇਖੋ ਮੇਰੇ ਭਾਵੇਂ ਕੋਈ ਹੇਟਰ ਵੀ ਹੈ ਤੇ ਭਾਵੇਂ ਕੋਈ ਸਪੋਰਟ ਕਰਨ ਵਾਲਾ ਵੀ ਹੈ, ਮੈਂ ਕਿਸੇ ਲਈ ਵੀ ਨਹੀਂ ਪਾਈ ਇਹ ਵੀਡੀਓ। ਇਹ ਜਸਟ ਮੇਰੇ ਲਈ ਇੱਕ ਪ੍ਰਮੋਸ਼ਨ ਸੀ, ਮੈਂ ਪ੍ਰਮੋਸ਼ਨ ਦੇ ਤੌਰ ਤੇ ਪਾਈ। ਪਰ ਜੋ ਇਹਨਾਂ ਨੇ ਕੀਤਾ ਆ ਕੇ, ਤੁਸੀਂ ਪਹਿਲੇ ਤੇ ਟੇਬਲਾਂ ਦੇ ਉੱਤੇ ਚੜ੍ਹ ਕੇ ਆ ਕੇ ਬਹਿ ਗਏ ਤੁਸੀਂ, ਮਤਲਬ ਉਸ ਤੋਂ ਬਾਅਦ ਫਿਰ ਤੁਸੀਂ ਮੈਨੂੰ ਸਰਟੀਫਾਈ ਕਰ ਰਹੇ ਹੋ ਕਿ ਤੂੰ ਸਿੱਖ ਨਹੀਂ ਹੈ। ਭਾਈ ਸਾਹਿਬ, ਤੁਹਾਨੂੰ ਕਿਸੇ ਨੇ ਹੱਕ ਨਹੀਂ ਦਿੱਤਾ ਕਿ ਮੈਂ ਸਿੱਖ ਹਾਂ ਜਾਂ ਨਹੀਂ ਹਾਂ, ਮੇਰੀ ਮੇਰੇ ਅੰਦਰ ਕੀ ਸਿੱਖੀ ਹੈ। ਮੇਰੀ ਇੱਕ ਗਲਤੀ ਦੇ ਨਾਲ ਇਹਦਾ ਮਤਲਬ ਇਹ ਨਹੀਂ ਹੈ ਕਿ ਮੇਰੀ ਹੁਣ ਤੱਕ ਦੀ ਕੀਤੀ ਸਾਰੀ ਮਿਹਨਤ ਖੂਹ ਖਾਤੇ ਪੈ ਜਾਵੇ ਮੇਰੀ ਇੱਕ ਗਲਤੀ ਦੇ ਨਾਲ। ਔਰ ਹਜ਼ਾਰ ਔਰ ਦੂਸਰੀ ਗੱਲ, ਜੇ ਉਸ ਵੀਡੀਓ ਤੁਹਾਡੇ ਸਾਹਮਣੇ ਆ ਵੀ ਗਈ, ਮੈਂ ਬਾਰ-ਬਾਰ ਉਸ ਟੌਪਿਕ ਤੇ ਗੱਲ ਨਹੀਂ ਕਰਨਾ ਚਾਹੁੰਦਾ। ਅਸੀਂ ਹਸਬੈਂਡ ਵਾਈਫ ਸੀ, ਕੋਈ ਬਗਾਨਾ ਨਹੀਂ ਸੀ। ਔਰ ਦੂਸਰੀ ਚੀਜ਼, ਉਹ ਵੀਡੀਓ ਪਿੱਛੇ ਜੀ ਇੱਕ ਗੱਲ ਹੋਰ ਕਲੀਅਰ ਕਰ ਦੇਣਾ। ਸਭ ਲੋਕ ਕਹਿੰਦੇ ਪਏ ਸੀ ਕਿ ਕੁੜੀਆਂ ਦੇ ਉੱਤੇ ਲਾਇਆ ਗਿਆ ਇਲਜ਼ਾਮ, ਕੁੜੀਆਂ ਦੇ ਉੱਤੇ। ਮੈਂ ਪਤਾ ਕੀ ਹੈ, ਮੈਂ ਤੁਹਾਨੂੰ ਮੰਨ ਤਾਂ ਮੇਰਾ ਨਾ ਇੱਕ ਨਜ਼ਰੀਆ, ਮੇਰੀ ਇੱਕ ਸੋਚ ਇਦਾਂ ਦੀ ਹੈ, ਮੈਂ ਉਹਨਾਂ ਕੁੜੀਆਂ ਤੇ ਬੜਾ ਵਿਸ਼ਵਾਸ ਕਰਦਾ ਸੀਗਾ। ਮੇਰਾ ਮੈਂ ਕਹਿੰਦਾ ਸੀ, ਮੇਰਾ ਅਨਮੋਲ ਵੀਰੇ ਦੀ ਵੀਡੀਓ 'ਚ ਨਾ ਕਲੀਅਰ ਨਹੀਂ ਹੋਇਆ ਕਿ ਮੇਰਾ ਮਨ ਨਹੀਂ ਮੰਨਦਾ, ਬਟ ਜਿਹੜਾ ਉਹਨਾਂ ਨੂੰ ਅਰੈਸਟ ਕੀਤਾ ਨਾ ਪੁਲਿਸ ਨੇ, ਸਬੂਤਾਂ ਦੇ ਤੌਰ ਤੇ ਕੀਤਾ ਵਾ, ਬਿਨਾਂ ਸਬੂਤ ਦੇ ਤੌਰ ਤੇ ਕਿਸੇ ਨੂੰ ਵੀ ਇਨਵੈਸਟ ਮਤਲਬ ਉਹਨਾਂ ਨੂੰ ਅਰੈਸਟ ਨਹੀਂ ਕੀਤਾ। ਪੁਲਿਸ ਕੋਲ ਬਕਾਇਦਾ ਸਬੂਤ ਸੀਗੇ, ਪੁਲਿਸ ਕੋਲ ਬਕਾਇਦਾ ਹਰ ਚੀਜ਼ ਸੀਗੀ। ਪੁਲਿਸ ਪਾਗਲ ਨਹੀਂ ਹੈ ਕਿ ਕਿਸੇ ਨੂੰ ਵੀ ਬਿਨਾਂ ਵਜ੍ਹਾ ਤੋਂ, ਬਿਨਾਂ ਕਿਸੇ ਰੀਜ਼ਨ ਤੋਂ ਜਾ ਕੇ ਕਿਸੇ ਨੂੰ ਅਰੈਸਟ ਕਰ ਲਏ। ਔਰ ਬੜੇ ਲੋਕਾਂ ਨੇ ਅਨਮੋਲ ਵੀਰੇ ਲਈ ਵੀ ਕਹਿ ਦਿੱਤਾ ਕਿ ਅਨਮੋਲ ਵੀਰੇ ਨੇ ਲੱਖ ਰੁਪਏ ਲੈ ਕੇ ਪੋਡਕਾਸਟ ਕੀਤਾ। ਇੱਦਾਂ ਦਾ ਕੁਝ ਵੀ ਨਹੀਂ ਹੈਗਾ। ਉਸ ਇੰਨੀ ਸੋਹਣੀ ਚੰਗੀ ਪਰਸਨੈਲਿਟੀ ਨੂੰ ਬਿਨਾਂ ਗੱਲ ਤੋਂ ਬਦਨਾਮ ਨਾ ਕਰੋ। ਉਹ ਬੰਦਾ ਕਿਸੇ ਦਾ ਭਲਾ ਕਰਨ ਲਈ ਅੱਗੇ ਆਂਦਾ, ਤੁਸੀਂ ਉਹਨੂੰ ਬਾਰ-ਬਾਰ ਉਹਨੂੰ ਤੋੜਨ ਦੀ ਕੋਸ਼ਿਸ਼ ਕਰਦੇ ਹੋ, ਉਹਦੀ ਇਮੇਜ ਵੀ ਖਰਾਬ ਕਰਦੇ ਹੋ। ਮੈਨੂੰ ਜੈਨੂਅਨਲੀ ਪੋਡਕਾਸਟ ਕਰਨ ਤੋਂ ਬਾਅਦ ਇੰਨਾ ਦੁੱਖ ਲੱਗਿਆ ਕਿ ਯਾਰ ਉਸ ਬੰਦੇ ਨੇ ਕੀ ਇੱਦਾਂ ਦਾ ਮਾੜਾ ਕਰ ਦਿੱਤਾ।
ਉਸ ਬੰਦੇ ਨੇ ਮੇਰੇ ਮੇਰੇ ਲਈ ਆਵਾਜ਼ ਉਠਾਈ, ਸੱਚ ਦੀ ਆਵਾਜ਼ ਉਠਾਈ। ਜੇ ਮੈਂ ਗਲਤ ਹੁੰਦਾ, ਮੇਰਾ ਬੰਦਾ ਕਦੇ ਸਟੈਂਡ ਨਾ ਲੈਂਦਾ। ਉਹ ਪਰਸਨ ਅੱਜ ਵੀ ਇਦਾਂ ਦਾ ਇਨਸਾਨ ਹੈ ਅਨਮੋਲ ਵੀਰਾ, ਕਿ ਜੇ ਮੈਂ ਗਲਤ ਆ ਨਾ, ਮੇਰੇ ਮੂੰਹ ਤੇ ਮੈਨੂੰ ਗਲਤ ਕਹਿ ਦੂਗਾ। ਉਸ ਵੀਡੀਓ ਲਈ ਮੇਰੀ ਉਹਨਾਂ ਨਾਲ ਗੱਲ ਵੀ ਹੋਈ, ਉਹਨਾਂ ਨੇ ਮੈਨੂੰ ਬੋਲਿਆ, ਕਹਿੰਦੇ ਤੈਨੂੰ ਇਦਾਂ ਦੀ ਪ੍ਰਮੋਸ਼ਨ ਨਹੀਂ ਕਰਨੀ ਚਾਹੀਦੀ। ਮੈਂ ਕਿਹਾ ਸੌਰੀ ਵੀਰੇ, ਪਰ ਮੇਰੇ ਇਦਾਂ ਦਾ ਮਾਈਂਡ 'ਚ ਕੋਈ ਇੰਟੈਂਸ਼ਨ ਹੀ ਨਹੀਂ ਸੀਗੀ, ਮੇਰੇ ਤੋਂ ਵੀਡੀਓ ਪੈ ਗਈ। ਉਹਨਾਂ ਨੇ ਮੈਨੂੰ ਸਪੈਸ਼ਲੀ ਫੋਨ ਕਰਕੇ ਇਹ ਗੱਲ ਸਮਝਾਈ ਵੀ ਕਿ ਵੀਰੇ ਤੂੰ ਆਹ ਵੀਡੀਓ ਗਲਤ ਪਾਤੀ ਹੈ। ਕਹਿੰਦੇ ਜਿੱਥੇ ਤੂੰ ਸਹੀ ਹੈ ਮੈਂ ਤੇਰੇ ਨਾਲ ਆ, ਪਰ ਜਿੱਥੇ ਤੂੰ ਗਲਤ ਹੈ ਮੈਂ ਤੈਨੂੰ ਗਲਤ ਕਵਾਂਗਾ। ਮੈਂ ਚਲੋ ਮੈਂ ਕਿਹਾ ਠੀਕ ਹੈ ਜੀ, ਮੈਂ ਮੈਂ ਉਹ ਵੀਡੀਓ ਇਸ ਟਾਈਮ ਡਿਲੀਟ ਕਰ ਚੁੱਕਿਆ ਹੋਇਆ, ਠੀਕ ਹੈ। ਬਟ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਦੱਸਦਾ, ਸਾਡੀ ਹਰ ਛੋਟੀ ਛੋਟੀ ਚੀਜ਼ ਨੂੰ ਜੇ ਹਊਆ ਬਣਾਓਗੇ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਕੁਝ ਲੋਕ ਕਹਿ ਰਹੇ ਨਾ ਕਿ ਦੁਨੀਆ ਨੂੰ ਬੋਲਿਆ ਗਿਆ ਔਰ ਕੁਝ ਲੋਕ ਬੜੇ ਲੋਕਾਂ ਨੇ ਖੜੇ ਹੋ ਕੇ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਅੱਜ ਫੇਸਬੁੱਕ ਜਾਂ ਯੂਟਿਊਬ ਮੋਨੋਟਾਈਜੇਸ਼ਨ ਬੰਦ ਕਰ ਦੇ, ਆ ਜਿਹੜੇ ਮੇਰੇ ਖਿਲਾਫ ਬੋਲਣ ਵਾਲੇ ਨੇ ਜਾਂ ਜਿੰਨੀਆਂ ਵੀ ਮੇਰੇ ਖਿਲਾਫ ਨਿਊਜ਼ਾਂ ਬਣਦੀਆਂ ਨੇ ਨਾ, ਸਾਰੀਆਂ ਬੰਦ ਹੋ ਜਾਣਗੀਆਂ। ਸਾਰਿਆਂ ਨੂੰ ਜੋ ਜੋ ਲੋਕ ਸਾਨੂੰ ਹਰਾਸ ਕਰਨ ਦਾ ਕੋਈ ਨਾ ਕੋਈ ਵੀ ਕੋਈ ਵੀ ਮੌਕਾ ਨਹੀਂ ਛੱਡਦੇ, ਹੱਥ ਜੋੜ ਕੇ ਬੇਨਤੀ ਯਾਰ, ਪਰ ਬਹੁਤ ਪਰੇਸ਼ਾਨ ਹੋਏ ਪਿਆ, ਬਹੁਤ ਦੁਖੀ ਹੋਏ ਪਿਆ। ਕਿਸੇ ਪਾਸੇ ਤੁਸੀਂ ਮੰਨੋਗੇ, ਘਰ ਜਾਂਦੇ ਆ, ਘਰ ਆਂਦੇ ਜਾਂਦੇ ਸਾਨੂੰ ਇੰਨਾ ਜ਼ਿਆਦਾ ਔਖਾ ਹੁੰਦਾ, ਛੱਤੀ ਸੌ ਚੀਜ਼ਾਂ ਅਸੀਂ ਫੇਸ ਕਰਦੇ ਹਾਂ, ਕੀ ਕੀ ਦੱਸਦੇ ਫਿਰੀਏ ਤੁਹਾਨੂੰ। ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਜੋ ਐਕਸਪਲੇਨ ਨਹੀਂ ਕੀਤੀਆਂ ਜਾ ਸਕਦੀਆਂ। ਅਸੀਂ ਜੋ ਕੁਝ ਪਬਲਿਕ ਵਿੱਚ ਰਹਿ ਕੇ ਫੇਸ ਕਰਦੇ ਹਾਂ ਨਾ, ਸਾਨੂੰ ਪਤਾ ਅਸੀਂ ਕੀ ਕੁਝ ਫੇਸ ਕਰਕੇ ਜ਼ਿੰਦਗੀ ਕੱਟ ਰਹੇ ਹਾਂ। ਫਿਰ ਵੀ ਅਸੀਂ ਖੜੇ ਹੋਏ ਹਾਂ। ਤੁਸੀਂ ਇਹ ਚੀਜ਼ ਨਹੀਂ ਦੇਖਦੇ ਕਿ ਯਾਰ ਉਹ ਬੰਦੇ ਫਿਰ ਵੀ ਖੜੇ ਹੋਏ ਨੇ ਯਾਰ, ਕਿ ਤੁਹਾਡੇ ਦੋ ਮਿੰਟ ਦਾ ਮਜ਼ਾਕ ਬਹੁਤ ਘੱਟ ਕਰਦੇ। ਮੈਂ ਬਾਰ-ਬਾਰ ਇੱਕੋ ਗੱਲ ਨਹੀਂ ਬੋਲਣਾ ਚਾਹੁੰਦਾ ਯਾਰ ਕਿ ਬੰਦਾ ਸਿੰਪਥੀ ਲੈ ਰਿਹਾ, ਮੈਨੂੰ ਕਿਸੇ ਤਰੀਕੇ ਦੀ ਸਿੰਪਥੀ ਨਹੀਂ ਚਾਹੀਦੀ। ਮੈਨੂੰ ਸਿਰਫ ਇਹ ਹੈ ਕਿ ਯਾਰ ਬਿਨਾਂ ਰੀਜ਼ਨ ਤੋਂ ਬਦਨਾਮ ਨਾ ਕਰੋ, ਸਿੰਪਥੀ ਮੈਨੂੰ ਨਹੀਂ ਚਾਹੀਦੀ ਤੁਹਾਡੇ ਤੋਂ ਕਿਸੇ ਵੱਲੋਂ ਵੀ, ਮੈਨੂੰ ਬਿਨਾਂ ਗੱਲੋਂ ਬਦਨਾਮ ਨਾ ਕਰੋ ਸਾਡੇ ਪਰਿਵਾਰ ਨੂੰ। ਅਸੀਂ ਬੜੇ ਸੋਹਣੇ ਢੰਗ ਨਾਲ ਜੀਂਦੇ ਸੀ, ਸਾਨੂੰ ਸੋਹਣੇ ਢੰਗ ਨਾਲ ਸਾਡੀ ਦੁਬਾਰਾ ਜ਼ਿੰਦਗੀ ਜੀ ਲੈਣ ਦਿਓ, ਬਸ ਇੰਨੀ ਕੁ ਗੱਲ ਕਹੂੰਗਾ। ਸਤਿ ਸ਼੍ਰੀ ਅਕਾਲ।
ਜਾਅਲੀ ਸਰਟੀਫਿਕੇਟਾਂ ਦੇ ਆਧਾਰ ਤੇ ਨੌਕਰੀ ਕਰਨ ਵਾਲਿਆਂ ਖਿਲਾਫ ਕਾਰਵਾਈ, ਵਿਜੀਲੈਂਸ ਦੀ ਸਿਫਾਰਿਸ਼ ਤੇ ਇੱਕ ਸੌ ਅਠਾਈ ਟੀਚਿੰਗ ਫੈਲੋਜ਼ ਖਿਲਾਫ ਮਾਮਲਾ ਕੀਤਾ ਗਿਆ ਦਰਜ। ਤਰਨਤਾਰਨ 'ਚ ਹੋਇਆ ਐਨਕਾਊਂਟਰ, ਗੈਂਗਸਟਰ ਤੇ ਸੀਆਈਏ ਦੀ ਟੀਮ ਵਿਚਾਲੇ ਮੁੱਠਭੇੜ ਦੌਰਾਨ ਦੋਹਾਂ ਪਾਸਿਓਂ ਹੋਈ ਤਾਬੜਤੋੜ ਫਾਇਰਿੰਗ। ਲੁਧਿਆਣਾ 'ਚ ਵੇਖੋ ਗੁੰਡਾਗਰਦੀ ਦਾ ਨੰਗਾ ਨਾਚ, ਦੇਰ ਰਾਤ ਇਲਾਕੇ 'ਚ ਵੜ ਕੇ ਲੋਕਾਂ ਦੀਆਂ ਭੰਨੀਆਂ ਗੱਡੀਆਂ ਤੇ ਤੋੜੇ ਘਰਾਂ ਦੇ ਗੇਟ, ਸੀਸੀਟੀਵੀ ਕੈਦ 'ਚ ਹੋਈਆਂ ਗੁੰਡਾਗਰਦੀ ਦੀਆਂ ਤਸਵੀਰਾਂ।
ਮੇਰੇ ਬ੍ਰਦਰ ਦੇ ਫਲੋਵਰਸ ਸੀਗੇ, ਜਿੱਦਾਂ I D ਵਗੈਰਾ ਬਣਾ, ਇੰਸਟਾਗ੍ਰਾਮਾਂ 'ਤੇ ਫਲੋਵਰਸ ਵਗੈਰਾ ਸੀਗੇ, ਉਹਨੂੰ ਇੱਦਾਂ ਦੀ ਧਮਕੀਆਂ ਆਉਂਦੀਆਂ ਸੀ ਕਿ ਤੇਰੇ ਫੋਲੋਅਰ ਵੱਧ।
ਖਬਰ ਹੁਸ਼ਿਆਰਪੁਰ ਦੇ ਸਕੂਲਾਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅਵਾਰਾ ਨੌਜਵਾਨਾਂ ਵੱਲੋਂ ਲਗਾਤਾਰ ਗੇੜੀਆਂ ਵੱਜ ਰਹੀਆਂ ਹਨ ਅਤੇ ਪੁਲਿਸ ਪ੍ਰਸ਼ਾਸਨ ਸਿਰਫ ਤਮਾਸ਼ਾ ਹੀ ਦੇਖਦਾ ਨਜ਼ਰ ਆ ਰਿਹਾ ਹੈ, ਜਿਸ ਦੇ ਸਬੰਧ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਜਦੋਂ ਕਿ ਹੁਸ਼ਿਆਰਪੁਰ ਦੇ ਐਸਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ ਸਕੂਲਾਂ ਦੇ ਬਾਹਰ ਪੁਲਿਸ ਨੂੰ ਤਾਇਨਾਤ ਕਰਨ ਦੇ, ਪਰ ਇਸ ਦੇ ਬਾਵਜੂਦ ਵੀ ਕੋਈ ਵੀ ਨਾਕਾਬੰਦੀ ਨਹੀਂ ਕੀਤੀ ਜਾ ਰਹੀ, ਜਿਸ ਤੋਂ ਬੇਫਿਕਰ ਹੋ ਕੇ ਨੌਜਵਾਨ ਵੱਲੋਂ ਨੌਜਵਾਨਾਂ ਵੱਲੋਂ ਲਗਾਤਾਰ ਸਕੂਲਾਂ ਦੇ ਬਾਹਰ ਚੱਕਰ ਲਗਾਏ ਜਾ ਰਹੇ ਹਨ ਅਤੇ ਮੀਡੀਆ ਨੂੰ ਦੇਖ ਕੇ ਭੱਜਣ ਵਿੱਚ ਕਾਮਯਾਬ ਹੁੰਦੇ ਨਜ਼ਰ ਆਉਂਦੇ ਹਨ। ਸੋ ਇਹ ਸਨ ਪੰਜਾਬ ਦੀਆਂ ਮੁੱਖ ਖਬਰਾਂ। ਹੋਰ ਖਬਰਾਂ ਵੇਖਣ ਲਈ ਜੁੜੇ ਰਹੋ G B C update ਦੇ ਨਾਲ। ਧੰਨਵਾਦ।